ਤਰਨਤਾਰਨ 22 ਇਲੈਕਸ਼ਨ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਨੇ ਆਪਣੀ ਹਾਰ ਸਵੀਕਾਰ ਕਰ ਲਈ। ਔਰ ਗੁੰਡਾਗਰਦੀ ਦਾ ਕੰਮ ਜਿਹੜਾ ਉਹ ਤਰਨਤਾਰਨ ਹਲਕੇ ਦੇ ਵਿੱਚ ਸ਼ੁਰੂ ਹੋ ਗਿਆ। ਪੁਲਿਸਤੀ ਇੰਨੀ ਦੁਰਵਰਤੋਂ ਹੋ ਰਹੀ ਆ। ਕਦੀ ਸਾਡੀ ਪਾਰਟੀ ਦੇ ਲੀਡਰਾਂ ਦਾ ਗਲਤ ਨੰਬਰ ਪਲੇਟਾ ਲਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ। कल सर रात, सर रात एक ਸਾਡੇ ਮੌਜੂਦਾ ਸਰਪੰਚ ਸਰਦਾਰ ਬਰਿੰਦਰ ਸਿੰਘ ਸੋਨੂ ਬਰਾੜ ਜਿਹੜੇ ਦੁੱਦਿਆਂ ਦੇ ਸਰਪੰਚ ਆ ਉਹਨਾਂ ਨੂੰ ਰਾਤ ਨੂੰ ਘਰੋਂ ਚੁੱਕ ਲਿਆ ਦੋ ਸਾਬਕਾ ਸਰਪੰਚ ਸਰਦਾਰ ਜਮੇਰ ਸਿੰਘ ਕਾਕਾ ਛਾਪਾ ਸਾਬਕਾ ਸਰਪੰਚ ਛਾਪਾ ਸਰਦਾਰ ਬਲਵਿੰਦਰ ਸਿੰਘ ਬਿੰਦਾ ਸਾਬਕਾ ਸਰਪੰਚ ਪੁੱਤਰ ਕੜਾ ਇਹ ਤਿੰਨੇ ਰਾਤ ਨੂੰ ਪੁਲਿਸ ਨੇ ਜਿਹੜੇ ਆ ਇਹ ਚੁੱਕਲੇ ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਕਿ ਕਿੱਥੇ ਲੈ ਕੇ ਗਏ ਕਿਹੜੇ ਕੇਸ ਚ ਲੈ ਕੇ ਗਏ ਅੱਜ ਕਰਨਤਨ ਸ਼ਹਿਰ ਦੇ ਵਿੱਚ ਮੌਜੂਦਾ ਐਮਸੀ ਸ਼ਾਮ ਸਿੰਘ ਮੁਰਾਦਪੁਰ ਸਵੇਰੇ 6 ਵਜੇ ਪੁਲਿਸ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਗਈ। ਔਰ ਹੈਰਾਨਗੀ ਦੀ ਗੱਲ ਹੈ ਮੈਂ ਐਸਐਸਪੀ ਮੈਡਮ ਦੇ ਨਾਲ ਰਵਜੋਤ ਗਰੇਵਾਜੀ ਦੇ ਨਾਲ ਗੱਲ ਕਰ ਰਿਹਾ ਸੀ। ਉਹ ਕਹਿੰਦੇ ਜੀ ਅਸੀਂ ਤਾਂ ਚੁੱਕੇ ਨਹੀਂ। ਮੈਂ ਕਹਿੰਦਾ ਤੁਹਾਡੀ ਪੁਲਿਸ ਨੇ ਨਹੀਂ ਚੁੱਕੇ ਤੁਸੀਂ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਜੀ ਪਹਿਲਾਂ ਮੈਨੂੰ ਚੈੱਕ ਕਰ ਲਿਓ ਮੈਂ ਕਿ ਤੁਸੀਂ ਕਹਿੰਦੇ ਤੁਸੀਂ ਚੁੱਕੇ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਟਵੀਟ ਕੀਤਾ। ਕਿ ਦੇਖੋ ਇਸ ਤਰ੍ਹਾਂ ਚੋਣਾ ਕਰਾਉਣ ਦਾ ਕੋਈ ਫਾਇਦਾ ਨਹੀਂ ਜੇ ਸਰਕਾਰ ਨੇ ਆਪ ਸਾਰੀ ਇਲੈਕਸ਼ਨ ਰਿਗਿੰਗ ਕਰਨੀ ਹੈ ਵਿਰੋਧੀ ਪਾਰਟੀਆਂ ਦੇ ਬੰਦੇ ਚੱਕਣੇ ਆ ਇੱਥੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਨਾਲ ਉਹਦੇ ਕੋਈ ਨੰਬਰ ਕਿਸੇ ਦੇ ਪ੍ਰਾਈਵਟ ਫਾਰ ਲਿਖਿਆ ਪੰਜਾਬ ਸਰਕਾਰ ਦੇ ਸਟicker ਲੱਗੇ ਆ ਤੇ ਸਾਰਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ 30 ਸਾਲ ਦੀ ਪਬਲਿਕ ਲਾਈਫ ਦੇ ਵਿੱਚ ਮੈਂ ਪ੍ਰਸ਼ਾਸਨ ਇੰਨਾ ਬੇਵੱਸ ਨਹੀਂ ਦੇਖਿਆ ਜਿੰਨਾ ਮੈਂ ਇੱਥੇ ਤਰਨ ਤਾਰਨ ਦੇ ਵਿੱਚ ਦੇਖ ਰਿਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਆਪਣੀ ਜ਼ਿੰਮੇਵਾਰੀ ਨਿਭਾਓ ਮੈਂ ਆਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਡਿਊਟੀ ਆ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ ਆ ਸਟੇਟ ਦੇ ਚੀਫ ਇਲੈਕਟਰ ਅਫਸਰ ਸਾਹਿਬ ਨੂੰ ਵੀ ਮੈਂ ਆਪਣਾ ਟਵੀਟ ਭੇਜਿਆ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਸਕਦੀਆਂ ਇਹ ਤੋਂ ਬੈਟਰ ਹੈ ਕਿ ਸਰਕਾਰ ਨੂੰ ਵੀਨਰ ਡਿਕਲੇਅਰ ਕਰ ਦਿਓ ਹੁਣ ਜੇ ਸਰਕਾਰ ਹਾਰ ਰਹੀ ਆ ਤੇ ਇਹਦਾ ਮਤਲਬ ਕਿ ਤੁਸੀਂ ਇਹੋ ਜੇ ਮਨਸੂਬੇ ਵਰਤੋਗੇ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਰਾਓਗੇ ਕੀ ਫਾਇਦਾ ਦਾ ਇਲੈਕਸ਼ਨ ਕਰਾਉਂਦਾ ਸਰਪੰਚ ਚ ਚੱਕੋਗੇ ਸਾਬਕਾ ਸਰਪੰਚ ਚੱਕੋਗੇ ਕੌਂਸਲਰ ਚੱਕੋਗੇ ਤੇ ਕਾਦੀ ਇਲੈਕਸ਼ਨ ਆ ਇਸ ਕਰਕੇ ਅੱਜ ਹੁਣ ਦਾਣਾ ਮੰਡੀ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕਰਨ ਲੱਗੇ ਆ ਮੈਂ ਅਫਸਰ ਪਰ ਜਿਹੜੇ ਆਏ ਆ ਉਹਨਾਂ ਨੂੰ ਵੀ ਮਿਲੇਗਾ ਟਵੀਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ ਤੁਹਾਡੀ ਡਿਊਟੀ ਬਣਦੀ ਹੈ ਆਪੋ ਆਪਣਾ ਰੋਲ ਪਲੇ ਕਰੋ ਸ਼ਰਮਣੀ ਅਕਾਲੀ ਦਲ ਦੇ ਧੱਕੇਸ਼ਾਹ ਜਿਹੜੀ ਹੈ ਕਦੀ ਬਰਦਾਸ਼ਤ ਨਾ ਕਰੇ